ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ।
ਤੇ ਇਹ ਕਹਿੰਦੇ ਇਲਾਜ ਫਿਰ ਹੋ ਸਕਦਾ ਹੈ। ਅਸੀਂ ਪਰਸੋਂ ਆ ਗਏ ਹਾਂ ਅੰਮ੍ਰਿਤਸਰੋਂ। ਉਹ ਕਹਿੰਦੇ ਨੇ ਭਾਈ ਦਸ ਲੱਖ ਹੋਵੇ ਤੇ ਸਾਡੇ ਤੇ ਇੰਨੇ ਕਮਰੇ ਵੀ ਨਹੀਂ ਹੈਗੇ ਜਿਹੜੇ ਦਸ ਲੱਖ ਤੇ ਵੇਚ ਤੇ ਅਸੀਂ ਦੋ ਤਿੰਨਾਂ ਥਾਵਾਂ ਤੋਂ ਕਰਜ਼ਾ ਵੀ ਲਿਆ ਵਾ, ਫਿਰ ਸਾਡੇ ਸਾਰੇ ਹਸਪਤਾਲਾਂ ਵਿੱਚ ਹੀ ਪੈਸੇ ਲੱਗ ਗਏ ਨੇ। ਤੇ ਇਸ ਕਰਕੇ ਮੈਂ ਫਰਿਆਦ ਤੇ ਬੇਨਤੀ ਕਰਦਾ ਮੇਰੇ ਵੀਰਾਂ ਨੂੰ, ਮੇਰੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ। ਮੇਰੀ ਇੱਕੋ ਗੁੱਡੀਆ, ਕੋਈ ਮੇਰਾ ਮੁੰਡਾ ਨਹੀਂ ਹੈਗਾ, ਸਹਾਰਾ ਨਹੀਂ ਹੈਗਾ ਸਾਡਾ ਕਿਸੇ ਦਾ ਵੀ, ਨਾ ਸਾਡਾ ਕੋਈ ਸਹਾਰਾ ਨਹੀਂ ਰਹਿ ਗਿਆ। ਅਸੀਂ ਸਿਰਫ ਨਾ ਮੰਗਣ ਗੁਜ਼ਰੇ ਹੋ ਗਏ, ਅਸੀਂ ਸਿਰਫ ਮੰਗਣ, ਸਿਰਫ ਬੋਰੀ ਵਿਛਾਉਣ ਨਾਲ ਸਾਡਾ ਕੰਮ ਰਹਿ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਮੁੰਡੀ ਚੋਲੀਆਂ ਤੋਂ ਰਹਿਣ ਵਾਲੀ ਹਾਂ। ਮੇਰੇ ਪਾਪਾ ਹਜ਼ਾਰਾ ਸਿੰਘ ਬਹੁਤ ਹੀ ਮੰਥ ਤੋਂ ਬਿਮਾਰ ਹਨ। ਉਹਨਾਂ ਦੀ ਪਹਿਲੀ ਪ੍ਰੋਬਲਮ ਜੂਨ ਚੋਂ ਰੀੜ੍ਹ ਦੀ ਹੱਡੀ 'ਚ ਹੋਈ ਸੀ। ਉਸ ਤੋਂ ਬਾਅਦ ਹੁਣ ਦਸੰਬਰ ਚੱਲ ਰਿਹਾ ਏ, ਪਰ ਉਹਨਾਂ ਦੇ ਹਜੇ ਜਮਾ ਵੀ ਨਹੀਂ ਫਰਕ ਪਿਆ। ਹੁਣ ਰੀੜ੍ਹ ਦੀ ਹੱਡੀ ਤੋਂ ਪ੍ਰੋਬਲਮ ਉਹਨਾਂ ਦੇ ਚੂਲਿਆਂ 'ਚ ਪੈ ਗਈ ਏ। ਹੁਣ ਉਹਨਾਂ ਦੇ ਦੋਨੋਂ ਚੂਲੇ ਪੈਣਗੇ ਤੇ ਸਾਡੇ ਤੋਂ ਇੱਕ ਰੁਪਇਆ ਵੀ ਨਹੀਂ ਹੈਗਾ ਕਿ ਅਸੀਂ ਆਪਣੇ ਪਾਪਾ ਦਾ ਇਲਾਜ ਕਰ ਲਈਏ। ਮੇਰਾ ਕੋਈ ਭਰਾ ਵੀ ਨਹੀਂ ਹੈਗਾ, ਬਸ ਮੇਰਾ ਪਾਪਾ ਹੀ ਹੈ ਸਾਡਾ ਕਰਨ ਵਾਲਾ। ਮੈਂ, ਮੇਰੀ ਮੰਮੀ ਐਂਡ ਮੇਰੇ ਪਾਪਾ ਹੀ ਨੇ, ਸਾਡਾ ਹੋਰ ਕੋਈ ਨਹੀਂ। ਸਾਡੇ ਰਿਸ਼ਤੇਦਾਰਾਂ ਨੇ ਵੀ ਨਹੀਂ ਬਾਂਹ ਫੜੀ। ਪਲੀਜ਼ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਸਾਡਾ ਕਨੈਕਟ ਨੰਬਰ ਚੁਰਾਨਵੇਂ ਛੇ ਛਿਆਲੀ ਚੌਂਤੀ ਅੱਠ ਚੁਰਾਸੀ ਹੈ। ਪਲੀਜ਼ ਜਿਹੜੇ ਵੀ ਸਾਡੀ ਆਵਾਜ਼ ਸੁਣ ਰਹੇ ਨੇ, ਸਾਡੀ ਵੱਧ ਤੋਂ ਵੱਧ ਮਦਦ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਤੁਸੀਂ ਵੀਡੀਓ ਵਿੱਚ ਦੇਖਿਆ ਹੀ ਹੈ, ਜੋ ਵੀਰ ਮੰਜੇ ਤੇ ਪਿਆ ਹੋਇਆ ਉਸ ਦਾ ਨਾਮ ਹਜ਼ਾਰਾ ਸਿੰਘ, ਪਿੰਡ ਮੁੰਡੀ ਚੋਲੀਆਂ ਲੋਹੀਆਂ ਦਾ ਰਹਿਣ ਵਾਲਾ। ਇਹ ਪਿਛਲੇ ਕੁਝ ਮਹੀਨਿਆਂ ਤੋਂ ਬਿਮਾਰ ਚੱਲ ਰਿਹਾ ਹੈ। ਤਾਂ ਵੀਰ ਨੇ ਆਪਦਾ ਇਲਾਜ ਕਰਵਾਇਆ, ਪਰ ਇਲਾਜ ਸਫਲ ਨਹੀਂ ਹੋ ਪਾਇਆ। ਤਾਂ ਜਿੰਨਾ ਵੀ ਖਰਚਾ ਇਲਾਜ ਤੇ ਹੁਣ ਤੱਕ ਹੋਇਆ, ਵੀਰ ਨੇ ਆਪਦੀ ਜ਼ਮੀਨ ਜਾਇਦਾਦ ਵੇਚ ਕੇ ਕਰਵਾਇਆ ਤੇ ਹੁਣ ਰਿਸ਼ਤੇਦਾਰ ਵੀ ਇਹਨਾਂ ਤੋਂ ਮੂੰਹ ਮੋੜ ਗਏ ਆ, ਇਲਾਜ ਕਰਵਾਉਣ ਲਈ ਕੋਈ ਵੀ ਹੈਲਪ ਨਹੀਂ ਕਰ ਰਹੇ। ਤਾਂ ਸਾਨੂੰ ਸਾਰੇ ਪੰਜਾਬੀ ਵੀਰਾਂ ਨੂੰ ਚਾਹੀਦਾ ਕਿ ਇਸ ਵੀਰ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਵੀਰ ਦੇ ਪਿੱਛੇ ਇੱਕ ਬੇਟੀ ਤੇ ਇੱਕ ਪਤਨੀ ਹੈ, ਹੋਰ ਇਹਨਾਂ ਦਾ ਕੋਈ ਵੀ ਘਰ ਦੇ ਵਿੱਚ ਕਮਾਉਣ ਵਾਲਾ ਨਹੀਂ ਹੈਗਾ। ਤਾਂ ਇਸ ਵੀਡੀਓ ਨੂੰ ਜਿੰਨੀ ਵੀ ਜ਼ਿਆਦਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਵੀਰ ਦੀ ਹੈਲਪ ਹੋ ਸਕੇ। ਵੀਰ ਦੇ ਇਲਾਜ ਤੇ ਦਸ ਲੱਖ ਰੁਪਈਆ ਖਰਚਾ ਹੋਣਾ ਆ, ਤਾਂ ਉਹ ਆਪਾਂ ਸਾਰੇ ਮਿਲ ਜੁਲ ਕੇ ਇਸ ਵੀਰ ਦੀ ਹੈਲਪ ਕਰੀਏ ਤਾਂ ਜੋ ਇਹਨਾਂ ਦਾ ਇਲਾਜ ਹੋ ਸਕੇ। ਤਾਂ ਜਿੰਨੀ ਵੀ ਕਿਸੇ ਕੋਲ ਹੋ ਸਕਦੀ ਹੈ, ਪੰਜਾਹ, ਸੌ, ਪੰਜ ਸੌ, ਜਿੰਨੀ ਵੀ ਹੋ ਸਕਦੀ ਹੈ ਹੈਲਪ ਜ਼ਰੂਰ ਕਰਨ, ਤਾਂ ਜੋ ਵੀਰ ਦਾ ਇਲਾਜ ਹੋ ਸਕੇ। ਤਾਂ ਵੀਰ ਦੀ ਬੇਟੀ ਨੇ ਵੀ ਇਲਾਜ ਦੇ ਖਰਚੇ ਲਈ ਹੈਲਪ ਕਰਨ ਦੀ ਮੰਗ ਕੀਤੀ ਆ, ਤਾਂ ਸਾਰੇ ਵੀਰਾਂ ਨੂੰ ਜ਼ਰੂਰ ਹੈਲਪ ਕਰਨੀ ਚਾਹੀਦੀ ਹੈ। ਵੀਡੀਓ ਵਿੱਚ ਬੱਚੀ ਨੇ ਨੰਬਰ ਵੀ ਮੈਂਸ਼ਨ ਕੀਤਾ ਹੈ, ਤਾਂ ਇੱਕ ਵਾਰ ਆਪਾਂ ਵੀ ਤੁਹਾਨੂੰ ਨੰਬਰ ਇਹਨਾਂ ਦਾ ਦੱਸ ਦਿੰਦੇ ਹਾਂ: ਚੁਰਾਨਵੇਂ ਛੇ ਛਿਆਲੀ ਚੌਂਤੀ ਅੱਠ ਚੁਰਾਸੀ, ਚੁਰਾਨਵੇਂ ਛੇ ਛਿਆਲੀ ਚੌਂਤੀ ਅੱਠ ਚੁਰਾਸੀ। ਇਹ ਵੀਰ ਦਾ ਨੰਬਰ ਆ, ਗੂਗਲ ਪੇ ਨੰਬਰ ਆ, ਅਨੀਤਾ ਰਾਣੀ ਨਾਮ ਤੇ। ਤਾਂ ਵੀਰ ਦੀ ਜਿੰਨੀ ਵੀ ਹੋ ਸਕੇ ਹੈਲਪ ਜ਼ਰੂਰ ਕਰਿਓ। ਧੰਨਵਾਦ।